ਸੀਵਰੇਜ ਦਾ ਨਹੀਂ ਪ੍ਰਬੰਧ ਹੈਗਾ ਗਾ।
ਠੀਕ ਹੈ ਜੀ।
ਉੱਥੇ ਆਪਾਂ 25-30 ਫੁੱਟ ਡੂੰਘੀ ਪੱਟ ਕੇ ਖੂਹੀ ਇਹ ਪਾ ਦਿੰਦੇ ਆ।
ਠੀਕ ਹੈ, ਠੀਕ ਹੈ ਜੀ।
ਨਹਾਉਣ ਧੋਣ ਦਾ ਪਾਣੀ, ਰਸੋਈ ਦਾ, ਡੱਗਾਂ ਦਾ ਪਾਣੀ ਉਹਦੇ ਵਾਸਤੇ ਆ।
ਠੀਕ ਹੈ ਜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਬਾਈ ਜੀ। ਅੱਜ ਦੀ ਵੀਡੀਓ ਉਹਨਾਂ ਵੀਰਾਂ ਵਾਸਤੇ ਖਾਸ ਆ ਗਈ ਜਿਹੜੇ ਵੀਰ ਪਿੰਡ ਜਾਂ ਸ਼ਹਿਰ ਤੋਂ ਬਾਹਰ ਘਰ ਪਾ ਰਹੇ ਨੇਗੇ ਬਾਈ ਜੀ। ਘਰ ਤਾਂ ਪਾ ਲੈਣੇ ਬਾਈ ਜੀ, ਪਰ ਇੱਕ ਦਿੱਕਤ ਆ ਜਾਂਦੀ ਹੈਗੀ ਪਾਣੀ ਦੀ। ਜਦੋਂ ਬਾਈ ਜੀ ਪਾਣੀ ਦੀ ਨਿਕਾਸੀ ਨਹੀਂ ਹੁੰਦੀ, ਘਰ ਵੀ ਉੱਥੇ ਬਾਈ ਜੀ ਬੁਰਾ ਲੱਗਦਾਗਾ। ਠੀਕ ਹੈ ਬਾਈ ਜੀ। ਤੇ ਇਹ ਹੱਲ ਬਾਈ ਜੀ ਪੱਕਾ ਬਾਈ ਕਰਕੇ ਦੇਣਗੇ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਕੀ ਹਾਲ ਨੇ ਬਾਈ ਜੀ?
ਵਧੀਆ ਜੀ।
ਠੀਕ ਹੈ ਬਾਈ ਜੀ। ਜੇ ਗੱਲਬਾਤ ਕਰੀਏ ਬਾਈ ਜੀ, ਖੜੇ ਕਿੱਥੇ ਹੈਗੇ ਆਪਾਂ?
ਇਹ ਰੋੜੀ ਪਿੰਡ ਆਪਣਾ ਸਰਦੂਲਗੜ੍ਹ ਕੋਲ।
ਠੀਕ ਆ ਬਾਈ ਜੀ। ਕਿੰਨਾ ਕੁ ਪੁਰਾਣਾ ਕੰਮ ਹੈਗਾ ਬਾਈ ਜੀ ਆਪਣਾ?
ਆਪਾਂ ਨੂੰ 7 ਸਾਲਾਂ ਦੇ ਲਗਭਗ ਆ ਬਾਈ।
ਠੀਕ ਆ ਬਾਈ ਜੀ। ਚਲੋ ਮਿੱਤਰੋ, ਕਰਦੇ ਆ ਬਾਈ ਆਪਾਂ ਗੱਲਬਾਤ ਇਹਦੇ ਬਾਰੇ। ਦੱਸੋ ਬਾਈ ਜੀ, ਇਹ ਕੀ ਚੀਜ਼ ਆ ਗਈ ਬਾਈ ਜੀ?
ਮੰਨ ਕੇ ਚੱਲੋ ਬਾਈ, ਇਹਨਾਂ ਨੂੰ ਆਪਾਂ ਕੜੇ ਕਹਿ ਦਿੰਦੇ ਆ।
ਠੀਕ ਆ ਬਾਈ ਜੀ।
ਹਾਂ, ਜਿੱਥੇ ਸੀਵਰੇਜ ਦਾ ਨਹੀਂ ਪ੍ਰਬੰਧ ਹੈਗਾ ਗਾ, ਉੱਥੇ ਆਪਾਂ 25-30 ਫੁੱਟ ਡੂੰਘੀ ਪੱਟ ਕੇ ਖੂਹੀ ਇਹ ਪਾ ਦਿੰਦੇ ਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਨਹਾਉਣ ਧੋਣ ਦਾ ਪਾਣੀ, ਰਸੋਈ ਦਾ, ਡੱਗਾਂ ਦਾ ਪਾਣੀ ਉਹਦੇ ਵਾਸਤੇ ਆ।
ਠੀਕ ਹੈ, ਠੀਕ ਹੈ ਜੀ।
ਬਾਕੀ ਆਪਾਂ ਟੈਂਕ ਤੌਰ 'ਤੇ ਵੀ ਵਰਤ ਸਕਦੇ ਹਾਂ।
ਟੈਂਕ ਤੌਰ ਤੇ ਵੀ ਵਰਤ ਸਕਦੇ ਹਾਂਗੇ।
ਹਾਂਜੀ।
ਵੀ ਕੁਆਲਿਟੀ ਕਿਵੇਂ ਰਹੂਗੀ ਬਾਈ ਜੀ?
ਕੁਆਲਿਟੀ ਪੂਰੀ ਵਧੀਆ ਰਹੂ ਬਾਈ।
ਠੀਕ ਆ ਬਾਈ ਜੀ।
ਹਾਂਜੀ।
ਜੇ ਕੁਆਲਿਟੀ ਦੀ ਗੱਲਬਾਤ ਕਰੀਏ, ਬਾਈ ਕਹਿੰਦਾ ਪੂਰੀ ਚੰਗੀ ਰਹੂਗੀ। ਤੇ ਤਾਰ ਕਿਹੜੀ ਪਾਉਣੀ ਆ ਬਾਈ ਜੀ ਇਹਦੇ ਵਿੱਚ?
ਇਹ 'ਚ ਲੋਹੇ ਦੀ ਤਾਰ ਪੈਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਐਮਐਮ ਚ ਆ ਜਾਂਦੀ ਬਾਈ ਜੀ ਉਹ?
ਉਹ 10 ਕੁ ਨੰਬਰ ਹੁੰਦੀ ਹੈ ਜੀ।
10 ਨੰਬਰ।
ਹਾਂਜੀ।
ਠੀਕ ਆ ਜੀ। ਜੇ ਕਈ ਵੀਰ ਕਹਿੰਦੇ ਨੇ ਜੇ ਬਾਈ ਜੀ ਆਪਦੇ ਉਹ ਤੇ ਤਿਆਰ ਕਰਵਾਉਣੇ ਹੋਣ ਬਾਈ ਜੀ?
ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ ਵੀਰੇ।
ਠੀਕ ਹੈ, ਕੁਆਲਿਟੀ ਵਧੀਆ ਰਹੂ ਬਾਈ ਜੀ?
ਕੁਆਲਿਟੀ ਵਧੀਆ ਹੁੰਦੀ ਹੈ ਬਾਈ।
ਠੀਕ ਆ ਜੀ। ਤੇ ਸੀਮੈਂਟ ਕਿਹੜਾ ਪਾਉਣੇ ਬਾਈ ਜੀ ਆਪਾਂ?
ਸੀਮੈਂਟ ਬਾਈ OPC ਪਾਉਣਾ ਪੈਂਦਾ, 43 grade.
OPC 43 ਗ੍ਰੇਡ।
ਹਾਂ, ਹਾਂਜੀ।
ਠੀਕ ਆ ਬਾਈ ਜੀ। ਬਾਈ ਕਹਿੰਦਾ 43 ਗ੍ਰੇਡ ਪਾਉਣਾ ਪੈਂਦਾ। ਤੇ ਇਹਦਾ ਬਾਇਆ ਦੀ ਗੱਲਬਾਤ ਕਰੀਏ ਬਾਈ ਜੀ, ਕਿੰਨਾ ਬਾਇਆ ਆ ਜਾਂਦਾ ਬਾਈ ਜੀ?
ਇਹ 2.5 ਫੁੱਟ ਹੁੰਦਾ ਬਾਈ।
ਠੀਕ ਆ ਜੀ। 2.5 ਫੁੱਟ ਚੌੜਾ ਹੁੰਦਾ ਗਾ। ਤੇ ਉਚਾਈ ਆ ਜਾਂਦੀ ਬਾਈ ਜੀ ਇਹਦੀ?
ਉਚਾਈ ਤਾਂ ਮੰਨੋ 25 ਫੁੱਟ 'ਚ 24 ਕੁ ਪੈਂਦੇ ਆ, ਜੇ 30 ਕਰਦੇ ਆ ਤਾਂ ਆਪਾਂ 29 ਕੁ ਪੈਣਗੇ ਜੀ।
ਠੀਕ ਆ ਜੀ। ਠੀਕ ਆ ਬਾਈ ਜੀ।
ਹਾਂਜੀ।
ਜੇ ਕਿਸੇ ਨੇ ਲਗਵਾਉਣਾ ਹੋਵੇ ਬਾਈ ਜੀ, ਮੰਨ ਕੇ ਚੱਲੋ ਉਰੇ ਆ ਕੇ ਲੈ ਕੇ ਜਾਣੇ ਪੈਣਗੇ?
ਨਹੀਂ, ਆਪਾਂ ਆਪ ਹੀ ਲੈ ਕੇ ਜਾਵਾਂਗੇ ਜੀ।
ਠੀਕ ਆ ਜੀ।
ਸਾਨੂੰ ਫੋਨ ਕਰ ਦਿਓ, ਅਸੀਂ ਆਪ ਹੀ ਲੈ ਕੇ ਜਾਵਾਂਗੇ।
ਠੀਕ ਆ ਜੀ। ਠੀਕ ਆ ਬਾਈ ਜੀ। ਕਈ ਵੀਰ ਸੋਚਦੇ ਹੋਣਗੇ ਬਈ ਕੁਆਲਿਟੀ ਦਾ ਕੋਈ ਫਰਕ ਤਾਂ ਨਹੀਂ ਹੋਣਾ ਕਿ, ਠੀਕ ਆ, ਵੀ ਇੱਦਾਂ ਹੋ ਜਾਂਦਾ ਗਾ ਵੀ ਅਗਲਾ ਆਪ ਬਣਾ ਕੇ ਭੇਜ ਦੇ ਤੇ ਕੁਆਲਿਟੀ 'ਚ?
ਨਹੀਂ ਨਹੀਂ, ਕੁਆਲਿਟੀ ਤਾਂ ਬਾਈ ਵਧੀਆ ਹੀ ਦੇਣੀ ਪੈਂਦੀ ਹੈ, ਕਿਉਂਕਿ ਆਪਾਂ ਗਾਰੰਟੀ ਲੈਂਦੇ ਨਾ, ਜੇ ਆਪਣੀ ਖੂਹੀ ਡਿੱਗਦੀ ਹੈ, ਮਿਲਦੀ ਹੈ, ਸਾਫ਼ ਕਰਨ ਵੇਲੇ ਦਿੱਕਤ ਆਉਂਦੀ ਹੈ, ਤਾਂ ਆਪਾਂ ਮੰਨ ਕੇ ਚਲੋ ਨਵੀਂ ਲਾ ਕੇ ਦੇਵਾਂਗੇ।
ਕੁਆਲਿਟੀ ਵਧੀਆ ਗੀ। ਠੀਕ ਹੈ ਜੀ। ਠੀਕ ਹੈ ਜੀ। ਨਵੀਂ ਲਾ ਕੇ ਦਿਓਗੇ, ਗਾਰੰਟੀ ਹੈਗੀ ਕਹਿ ਲਈ ਬਾਈ ਜੀ।
ਬਿਲਕੁਲ। ਹਾਂਜੀ ਬਾਈ।
ਠੀਕ ਆ ਬਾਈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਮਤਲਬ ਮਾਲ ਆਪਣੇ ਕੋਲੇ ਅਵੇਲੇਬਲ ਹੁੰਦਾ ਬਾਈ ਜੀ ਹਰ ਵਕਤ?
ਬਾਈ ਜੀ ਮਾਲ ਵਾਧੂ ਹੁੰਦਾ।
ਠੀਕ ਆ ਬਾਈ ਜੀ।
ਹਾਂਜੀ।
ਅੱਜ ਤੱਕ ਕਿੱਥੇ ਕੁ ਤੱਕ ਕੰਮ ਕਰਤਾ ਬਾਈ ਜੀ?
ਇਹ ਤਾਂ ਬਾਈ ਜੀ ਲਗਭਗ ਆਪਾਂ ਬਹੁਤ ਦੂਰ ਤਾਈਂ ਕਰਦੇ ਰਹਿੰਦੇ ਹਾਂ ਕੋਈ।
ਠੀਕ ਹੈ ਜੀ।
ਹਾਂ, ਬਾਰਡਰ ਤੱਕ ਕਰਿਆ ਜੀ।
ਠੀਕ ਆ ਬਾਈ ਜੀ।
ਹਾਂਜੀ।
ਤੇ ਰੇਤੇ ਬਾਜਰੀ ਦੀ ਗੱਲਬਾਤ ਕਰੀਏ ਬਾਈ ਜੀ?
ਉਹ ਤਾਂ ਨਾਰਮਲ ਵਧੀਆ ਹੀ ਪਾਉਣਾ ਪੈਂਦਾ ਜੀ।
ਵਧੀਆ ਪਾਉਣਾ ਪੈਂਦਾ।
ਹਾਂਜੀ। ਫਿਰ ਰੇਤੇ ਬਜਰੀ ਨਾਲ ਹੀ ਕੁਆਲਿਟੀ ਬਣਦੀ ਹੈ ਨਾ।
ਠੀਕ ਆ ਬਾਈ ਜੀ। ਰੇਤੇ ਬਾਜਰੀ ਨਾਲ।
ਹਾਂਜੀ।
ਠੀਕ ਆ ਬਾਈ ਜੀ। ਜੇ ਮੰਨ ਕੇ ਚੱਲੀਏ ਟਰਾਂਸਪੋਰਟ ਦਾ ਬਾਈ ਜੀ ਆਪਣੇ ਕੋਲੇ?
ਟਰਾਂਸਪੋਰਟ ਦਾ ਆਪਣੇ ਕੋਲੇ ਹੈਗੇ ਆ ਸਾਧਨ।
ਠੀਕ ਆ ਜੀ। ਮਤਲਬ ਕਿਸੇ ਵੀਰ ਨੂੰ ਉਰੇ ਆਉਣ ਦੀ ਜ਼ਰੂਰਤ ਨਹੀਂ ਹੈਗੀ।
ਹਾਂਜੀ। ਨਹੀਂ, ਜ਼ਰੂਰਤ ਨਹੀਂ ਜੀ।
ਠੀਕ ਆ ਜੀ। ਮਤਲਬ ਇੱਕ ਦਿਨ 'ਚ।
ਆਪਣਾ ਇੱਕ ਦਿਨ 'ਚ ਕੰਮ ਹੋ ਜਾਂਦਾ ਕੰਪਲੀਟ। ਹਾਂਜੀ।
ਠੀਕ ਆ ਬਾਈ ਜੀ। ਕਿੰਨੇ ਬੰਦੇ ਹੁੰਦੇ ਬਾਈ ਜੀ ਟੋਟਲ ਜੇ ਆਪਾਂ ਲਾ ਕੇ ਚੱਲੀਏ ਬਾਈ ਜੀ?
ਆਪਾਂ ਤਿੰਨ ਵੀ ਹੁੰਦੇ ਆ, ਕਦੇ ਚਾਰ ਵੀ ਹੁੰਦੇ ਆ ਜੀ।
ਠੀਕ ਆ ਜੀ, ਤਿੰਨ ਜਾਂ ਚਾਰ।
ਹਾਂਜੀ। ਹਾਂਜੀ।
ਠੀਕ ਆ ਜੀ। ਜੇ ਮੰਨ ਕੇ ਚੱਲੋ ਜਿੰਨਾ ਵੀਰਾਂ ਨੇ ਘਰੇ ਖੂਹੀ ਲਵਾਉਣੀ ਆ, ਉਹਨਾਂ ਦੇ ਬੰਦੇ ਦੀ ਜ਼ਰੂਰਤ ਤਾਂ ਨਹੀਂ ਹੁੰਦੀ ਬਾਈ ਜੀ?
ਨਹੀਂ, ਉਹਨਾਂ ਤੋਂ ਕੁਛ ਜ਼ਰੂਰਤ ਨਹੀਂ, ਆਪਾਂ ਚਾਹ ਪਾਣੀ ਰੋਟੀ ਟੁੱਕ ਸਕਦੇ ਆ ਉੱਥੇ।
ਠੀਕ ਆ ਜੀ।
ਹਾਂਜੀ।
ਠੀਕ ਆ ਜੀ। ਇੱਕ ਦਿਨ 'ਚ ਜਮਾ ਕਲੀਅਰ ਕਰਕੇ ਦੇ ਦੇਣਾ ਜੀ।
ਇੱਕ ਦਿਨ 'ਚ ਕਲੀਅਰ ਹੋ ਜਾਂਦਾ ਜੀ। ਜਿਹੜਾ ਕਨੈਕਸ਼ਨ ਕਰਨ ਵਾਲਾ ਕੰਮ ਰਹਿ ਹੁੰਦਾ, ਉਹ ਪਲੰਬਰ ਦਾ ਹੁੰਦਾ ਜੀ।
ਠੀਕ ਹੈ ਜੀ, ਮਤਲਬ ਇਕੱਲਾ ਤੁਸੀਂ ਕਲੀਅਰ ਜਿਹੜੀ ਖੂਹੀ ਕਰਕੇ ਦੇ ਦੋਗੇ, ਇਹ ਤੋਂ ਬਾਅਦ 'ਚ ਜਿਹੜਾ ਪਲੰਬਰ ਦਾ ਕੰਮ ਰਹਿ ਜਾਂਦਾ ਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਜੇ ਰੇਟ ਦੀ ਗੱਲਬਾਤ ਕਰੀਏ ਬਾਈ ਜੀ?
ਰੇਟ ਆਪਣਾ 25 ਫੁੱਟ ਦਾ 12,000 ਰੁਪਈਆ ਬਿਨਾਂ ਕਿਰਾਏ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਜੇ 30 ਫੁੱਟ ਕਰਦੇ ਆ, 3,000 ਰੁਪਈਆ ਵੱਧ ਜਾਂਦਾ ਹੈਗਾ।
ਠੀਕ ਹੈ ਜੀ। ਮਤਲਬ ਜੇ ਉਰੋਂ ਆਪਾਂ ਸੋਚ ਕੇ ਚੱਲੀਏ ਜੀ, ਬਰਨਾਲੇ ਏਰੀਏ 'ਚ ਜਾਂ ਮਾਨਸਾ ਏਰੀਏ 'ਚ ਕਰਾਉਣਾ ਹੋਵੇ, ਕੀ ਕੀ ਖਰਚਾ?
ਹਾਂ, ਜਿਵੇਂ ਆਪਾਂ ਬਰਨਾਲੇ ਦਾ ਕੰਮ ਕਰਨਾ, 15,500 ਚ ਕਰ ਦਿੰਦੇ ਹਾਂ ਆਪਾਂ 25 ਫੁੱਟ, ਤੇ 30 ਫੁੱਟ 18,000 ਚ ਕਰ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ,
ਤੇ ਜੇ ਵੀਡੀਓ ਸ਼ੇਅਰ ਕਰਕੇ ਲਾਈਕ ਕਰਕੇ ਆ ਗਿਆ ਬਾਈ ਜੀ,
ਕੋਈ ਗੱਲ ਨਹੀਂ ਬਾਈ ਜੀ, ਮਾਨਤਾਨ ਕਰਾਂਗੇ ਜ਼ਰੂਰ।
ਮਾਨਤਾਨ ਕਰ ਦੋਗੇ?
ਹਾਂਜੀ,
ਠੀਕ ਹੈ ਬਾਈ ਜੀ। ਇਹਨਾਂ ਤੋਂ ਬਿਨਾਂ ਬਾਈ ਜੀ ਹੋਰ ਕੀ ਕੀ ਚੀਜ਼ਾਂ ਆਉਂਦੀਆਂ ਨੇ ਆਪਣੇ ਕੋਲ?
ਮੇਨ ਤਾਂ ਆਪਣਾ ਇਹੀ ਕੰਮ ਹੈ ਜੀ।
ਠੀਕ ਹੈ ਜੀ, ਇਹੀ ਸਾਰਿਆਂ ਨੂੰ ਮੇਨ ਹੈਗਾ।
ਊਂ ਵੈਸੇ ਹਾਂ, ਨੱਕੇ ਨੁੱਕੇ ਬਣਾਉਂਦੇ ਹੁੰਦੇ ਆ।
ਠੀਕ ਹੈ ਜੀ।
ਹਾਂ, ਊਂ ਵੈਸੇ ਮੇਨ ਕੰਮ ਇਹੀ ਹੈ।
ਮਤਲਬ ਹੁਣ ਅੱਗੇ ਆ ਕੇ ਬਾਈ ਜੀ ਝੋਨੇ 'ਚ ਹਨਾ ਨੱਕਿਆਂ ਦੀ ਪ੍ਰੋਬਲਮ ਆ ਜਾਂਦੀ ਹੈ ਨਾ ਪਾਣੀ ਲਾਉਣ ਵੇਲੇ, ਠੀਕ ਆ, ਉਹਦੇ ਵਿੱਚ ਜਿਹੜਾ ਆਮ ਨੱਕਾ ਲਾਉਣਾ ਗੇ ਉਹਦੇ ਤਾਂ ਖੁਰ ਜਾਂਦਾ ਗਾ, ਤੇ ਨੱਕਾ ਕਿਵੇਂ ਰਹੂਗਾ ਬਾਈ ਜੀ ਉਹਦੀ ਕੁਆਲਿਟੀ?
ਹਾਂਜੀ ਹਾਂਜੀ। ਨੱਕੇ ਵੈਸੇ ਬਣਾਉਂਦੇ ਨਹੀਂ ਬਾਈ, ਮੰਨ ਕੇ ਚਲੋ ਸਾਈਜ਼ ਦੀ ਬਣਾਉਣੇ ਹੁੰਦੇ ਉਹ ਆਪਾਂ।
ਉਹ ਸਾਈਜ਼ ਦੀ ਬਣਾਉਣਗੇ।
ਹਾਂਜੀ, ਵੀ ਮੇਨ ਕੰਮ ਆਪਣਾ ਡੱਗ ਦਾ ਹੀ ਆ।
ਠੀਕ ਆ ਬਾਈ ਜੀ। ਤੇ ਬਾਕੀ ਬਾਈ ਸਕਰੀਨ ਤੇ ਨੰਬਰ ਹੈਗਾ, ਬਾਈਆਂ ਨਾਲ ਸੰਪਰਕ ਕਰਕੇ ਤੁਸੀਂ ਆਪਣੇ ਘਰ ਵਿੱਚ ਬਾਈ ਜੀ ਡੱਗ ਲਗਵਾ ਸਕਦੇ ਹੋਗੇ। ਤੇ ਆਉਣਾ ਕਿੱਥੇ ਹੈ ਬਾਈ ਜੀ?
ਬਸ ਆਉਣਾ ਕੀ ਹੈ ਜੀ, ਫੋਨ ਕਰਨਾ ਗਾ, ਅਸੀਂ ਜਾਣਾ ਗਾ।
ਫੋਨ ਹੀ ਕਰਨਾ, ਤੁਸੀਂ ਜਾਣਾ ਗਾ।
ਹਾਂਜੀ,
ਠੀਕ ਹੈ ਬਾਈ ਜੀ, ਸਕਰੀਨ ਤੇ ਨੰਬਰ ਹੈ ਬਾਈ ਜੀ, ਸੰਪਰਕ ਕਰ ਲਿਓ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਲਓ ਮਿੱਤਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਆ ਨਵੀਂ ਵੀਡੀਓ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।